ਦਾ ਪੱਖ ਸੁਣਨ, ਉਹਨਾਂ ਦੇ ਮਸਲੇ ਨੇ ਜਿਹੜੇ ਉਹਨਾਂ ਨੂੰ ਹੱਲ ਕਰਨ। ਜਿਹੜੇ ਸਾਡੇ ਕਿਸਾਨ ਵੀਰ ਲਗਾਤਾਰ ਪਿਛਲੇ ਇੱਕ ਸਾਲ ਤੋਂ ਧਰਨੇ ਤੇ ਬੈਠੇ ਨੇ, ਉਹ ਆਪੋ ਆਪਣੇ ਘਰਾਂ ਨੂੰ ਜਾਣ। ਕਿਸੇ ਦਾ ਜੀ ਨਹੀਂ ਕਰਦਾ ਕਿ ਆਪਣੇ ਬੱਚਿਆਂ ਨੂੰ ਛੱਡ ਕੇ ਇਹਦੀਆਂ ਪੋਹ ਮਾਘ ਦੀਆਂ ਪੋਹ ਦੀਆਂ ਠੰਡਾਂ ਦੇ ਵਿੱਚ ਜਿਹੜਾ ਸੜਕਾਂ ਤੇ ਬੈਠਣ। ਇਹ ਕਿਤੇ ਨਾ ਕਿਤੇ ਕੇਂਦਰ ਵੱਲੋਂ ਜਿਹੜਾ ਵਤੀਰਾ ਉਹ ਕਿਸਾਨ ਦੇ ਵਿਰੋਧ 'ਚ ਹੈ। ਸੋ ਪਿੱਛੇ ਵੀ ਤੁਸੀਂ ਬਿਆਨ ਵੀ ਸੁਣੇ ਹੋਣੇ ਕਿ ਬਹੁਤ ਕੁਝ ਉਹਨਾਂ ਨੇ ਕਿਸਾਨਾਂ ਦੇ ਖਿਲਾਫ ਬੋਲਿਆ ਕਿ ਅਸੀਂ ਜਿਵੇਂ ਹਰਿਆਣਾ 'ਚ ਵੀ ਜਿੱਤ ਗਏ ਵੀ ਸਾਡਾ ਕੀ ਵਿਗਾੜ ਲਿਆ ਕਿਸਾਨਾਂ ਨੇ, ਜਾਂ ਉੱਤਰਾਖੰਡ ਦੇ ਵਿੱਚ ਵੀ ਕਿਸੇ ਮੰਤਰੀ ਵੱਲੋਂ ਜਿਹੜੇ ਉਦੋਂ ਕਿਸਾਨਾਂ ਤੇ ਜਿਹੜੀ ਗੱਡੀ ਗੁੱਡੀ ਚੜਾਈ ਗਈ ਸੀ, ਉਹਦਾ ਵੀ ਕੋਈ ਹਜੇ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ। ਇੱਥੋਂ ਇਹ ਲੱਗਦਾ ਕਿ ਜਿਹੜੀ ਡਿਕਟੇਟਰਸ਼ਿਪ ਹੈ ਉਹ ਕੇਂਦਰ ਦੀ ਰਗ ਰਗ ਦੇ ਵਿੱਚ ਹੈ। ਉਹਨਾਂ ਨੂੰ ਚਾਹੀਦਾ ਕਿ ਕਦੇ ਵੀ ਜਿੰਨਾ ਤੁਸੀਂ ਨਿਮਕੇ ਚੱਲੋਗੇ ਉਨਾ ਹੀ ਤੁਸੀਂ ਲੰਬਾ ਸਮਾਂ ਚੱਲੋਗੇ, ਜਿੰਨਾ ਕੋਈ ਆਕੜ ਕੇ ਚੱਲਦਾ ਉਹਦੀ ਆਕੜ ਹੈ ਜਿਹੜੀ ਛੇਤੀ ਟੁੱਟ ਜਾਂਦੀ ਹੈ। ਸੋ ਉਹਨਾਂ ਨੂੰ ਵੀ ਨਿਮਕੇ ਚੱਲਣ ਦੀ ਲੋੜ ਹੈ। ਲੋਕਾਂ ਨੇ ਜੇ ਉਹਨਾਂ ਨੂੰ ਫਤਵਾ ਦੇਤਾ ਤਾਂ ਇਹਦਾ ਇਹ ਮਤਲਬ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਨਗੇ। ਉਹਨਾਂ ਦਾ ਫਰਜ਼ ਬਣਦਾ ਕਿ ਕਿਸਾਨਾਂ ਨੂੰ ਬਿਠਾਉਣ, ਬੁਲਾਉਣ, ਆਪ ਆਉਣ, ਆਪ ਭੇਜਣ, ਆਪਦੇ ਮੰਤਰੀ ਭੇਜਣ, ਆਪ ਬਿਠਾ ਕੇ ਗੱਲ ਕਰਨ। ਦੱਸੋ ਜੀ ਕੀ ਗੱਲ ਹੈ?
ਜੋੜਾਮਾਜਰਾ ਸਾਹਿਬ, ਜਦੋਂ ਪਿਛਲੀ ਵਾਰੇ ਅੰਦੋਲਨ
ਸੱਚੇ ਪਾਤਸ਼ਾਹ ਦੁਆ ਬੇਨਤੀ ਜੋ ਉਹਦੇ ਲਈ ਕਰਦਾ ਕਿ ਸੱਚੇ ਪਾਤਸ਼ਾਹ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਨੂੰ ਤੰਦਰੁਸਤ ਰੱਖਿਓ, ਕਿਉਂਕਿ ਇਹੋ ਜਿਹੇ ਯੋਧੇ ਜਿਹੜੇ ਸਟੇਟ ਲਈ, ਦੇਸ਼ ਲਈ ਲੜ ਰਹੇ ਨੇ, ਇਹ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ। ਸੋ ਇਹਨਾਂ ਦੀ ਸਿਹਤ ਹੈ ਜਿਹੜੀ ਉਹ ਦਰੁਸਤ ਰਹੇ, ਠੀਕ ਰਹੇ। ਔਰ ਉਹਦੇ ਨਾਲ ਹੀ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਕੇਂਦਰ ਸਰਕਾਰ ਆਪਣਾ ਜਿਹੜਾ ਪੱਖਪਾਤੀ ਵਤੀਰਾ ਉਹਨੂੰ ਛੱਡ ਕੇ ਇੱਕ ਇਹ ਪਤਾ ਲੱਗੇ ਕਿ ਜਿਹੜਾ ਦੇਸ਼ ਦਾ ਸ਼ਾਸਕ ਹੁੰਦਾ ਉਹਦੇ ਵਾਸਤੇ ਸਾਰੀ ਪ੍ਰਜਾ ਜਿਹੜੀ ਇੱਕ ਸਮਾਨ ਹੁੰਦੀ ਹੈ, ਤੇ ਉਹਨਾਂ ਨੂੰ ਚਾਹੀਦਾ ਕਿ ਕਿਸਾਨਾਂ ਦਾ ਪੱਖ ਸੁਣਨ, ਉਹਨਾਂ ਦੇ ਮਸਲੇ ਨੇ ਜਿਹੜੇ ਉਹਨਾਂ ਨੂੰ ਹੱਲ ਕਰਨ। ਜਿਹੜੇ ਸਾਡੇ ਕਿਸਾਨ ਵੀਰ ਲਗਾਤਾਰ ਪਿਛਲੇ ਇੱਕ ਸਾਲ ਤੋਂ ਧਰਨੇ ਤੇ ਬੈਠੇ ਨੇ, ਉਹ ਆਪੋ ਆਪਣੇ ਘਰਾਂ ਨੂੰ ਜਾਣ। ਕਿਸੇ ਦਾ ਜੀ ਨਹੀਂ ਕਰਦਾ ਕਿ ਆਪਣੇ ਬੱਚਿਆਂ ਨੂੰ ਛੱਡ ਕੇ ਇਹਦੀਆਂ ਪੋਹ ਮਾਘ ਦੀਆਂ ਪੋਹ ਦੀਆਂ ਠੰਡਾਂ ਦੇ ਵਿੱਚ ਜਿਹੜਾ ਸੜਕਾਂ ਤੇ ਬੈਠਣ। ਇਹ ਕਿਤੇ ਨਾ ਕਿਤੇ ਕੇਂਦਰ ਵੱਲੋਂ ਜਿਹੜਾ ਵਤੀਰਾ ਉਹ ਕਿਸਾਨ ਦੇ ਵਿਰੋਧ 'ਚ ਹੈ। ਸੋ ਪਿੱਛੇ ਵੀ ਤੁਸੀਂ ਬਿਆਨ ਵੀ ਸੁਣੇ ਹੋਣੇ ਕਿ ਬਹੁਤ ਕੁਝ ਉਹਨਾਂ ਨੇ ਕਿਸਾਨਾਂ ਦੇ ਖਿਲਾਫ ਬੋਲਿਆ ਕਿ ਅਸੀਂ ਜਿਵੇਂ ਹਰਿਆਣਾ 'ਚ ਵੀ ਜਿੱਤ ਗਏ ਵੀ ਸਾਡਾ ਕੀ ਵਿਗਾੜ ਲਿਆ ਕਿਸਾਨਾਂ ਨੇ, ਜਾਂ ਉੱਤਰਾਖੰਡ ਦੇ ਵਿੱਚ ਵੀ ਕਿਸੇ ਮੰਤਰੀ ਵੱਲੋਂ ਜਿਹੜੇ ਉਦੋਂ ਕਿਸਾਨਾਂ ਤੇ ਜਿਹੜੀ ਗੱਡੀ ਗੁੱਡੀ ਚੜਾਈ ਗਈ ਸੀ, ਉਹਦਾ ਵੀ ਕੋਈ ਹਜੇ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ। ਇੱਥੋਂ ਇਹ ਲੱਗਦਾ ਕਿ ਜਿਹੜੀ ਡਿਕਟੇਟਰਸ਼ਿਪ ਹੈ ਉਹ ਕੇਂਦਰ ਦੀ ਰਗ ਰਗ ਦੇ ਵਿੱਚ ਹੈ। ਉਹਨਾਂ ਨੂੰ ਚਾਹੀਦਾ ਕਿ ਕਦੇ ਵੀ ਜਿੰਨਾ ਤੁਸੀਂ ਨਿਮਕੇ ਚੱਲੋਗੇ ਉਨਾ ਹੀ ਤੁਸੀਂ ਲੰਬਾ ਸਮਾਂ ਚੱਲੋਗੇ, ਜਿੰਨਾ ਕੋਈ ਆਕੜ ਕੇ ਚੱਲਦਾ ਉਹਦੀ ਆਕੜ ਹੈ ਜਿਹੜੀ ਛੇਤੀ ਟੁੱਟ ਜਾਂਦੀ ਹੈ। ਸੋ ਉਹਨਾਂ ਨੂੰ ਵੀ ਨਿਮਕੇ ਚੱਲਣ ਦੀ ਲੋੜ ਹੈ। ਲੋਕਾਂ ਨੇ ਜੇ ਉਹਨਾਂ ਨੂੰ ਫਤਵਾ ਦੇਤਾ ਤਾਂ ਇਹਦਾ ਇਹ ਮਤਲਬ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਨਗੇ। ਉਹਨਾਂ ਦਾ ਫਰਜ਼ ਬਣਦਾ ਕਿ ਕਿਸਾਨਾਂ ਨੂੰ ਬਿਠਾਉਣ, ਬੁਲਾਉਣ, ਆਪ ਆਉਣ, ਆਪ ਭੇਜਣ, ਆਪਦੇ ਮੰਤਰੀ ਭੇਜਣ, ਆਪ ਬਿਠਾ ਕੇ ਗੱਲ ਕਰਨ। ਦੱਸੋ ਜੀ ਕੀ ਗੱਲ ਹੈ?
ਜੋੜਾਮਾਜਰਾ ਸਾਹਿਬ, ਜਦੋਂ ਪਿਛਲੀ ਵਾਰੇ ਅੰਦੋਲਨ।
ਸੱਚੇ ਪਾਤਸ਼ਾਹ ਦੁਆ ਬੇਨਤੀ ਜੋ ਉਹਦੇ ਲਈ ਕਰਦਾ ਕਿ ਸੱਚੇ ਪਾਤਸ਼ਾਹ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਨੂੰ ਤੰਦਰੁਸਤ ਰੱਖਿਓ, ਕਿਉਂਕਿ ਇਹੋ ਜਿਹੇ ਯੋਧੇ ਜਿਹੜੇ ਸਟੇਟ ਲਈ, ਦੇਸ਼ ਲਈ ਲੜ ਰਹੇ ਨੇ, ਇਹ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ। ਸੋ ਇਹਨਾਂ ਦੀ ਸਿਹਤ ਹੈ ਜਿਹੜੀ ਉਹ ਦਰੁਸਤ ਰਹੇ, ਠੀਕ ਰਹੇ। ਔਰ ਉਹਦੇ ਨਾਲ ਹੀ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਕੇਂਦਰ ਸਰਕਾਰ ਆਪਣਾ ਜਿਹੜਾ ਪੱਖਪਾਤੀ ਵਤੀਰਾ ਉਹਨੂੰ ਛੱਡ ਕੇ ਇੱਕ ਇਹ ਪਤਾ ਲੱਗੇ ਕਿ ਜਿਹੜਾ ਦੇਸ਼ ਦਾ ਸ਼ਾਸਕ ਹੁੰਦਾ ਉਹਦੇ ਵਾਸਤੇ ਸਾਰੀ ਪ੍ਰਜਾ ਜਿਹੜੀ ਇੱਕ ਸਮਾਨ ਹੁੰਦੀ ਹੈ, ਤੇ ਉਹਨਾਂ ਨੂੰ ਚਾਹੀਦਾ ਕਿ ਕਿਸਾਨਾਂ ਦਾ ਪੱਖ ਸੁਣਨ, ਉਹਨਾਂ ਦੇ ਮਸਲੇ ਨੇ ਜਿਹੜੇ ਉਹਨਾਂ ਨੂੰ ਹੱਲ ਕਰਨ। ਜਿਹੜੇ ਸਾਡੇ ਕਿਸਾਨ ਵੀਰ ਲਗਾਤਾਰ ਪਿਛਲੇ ਇੱਕ ਸਾਲ ਤੋਂ ਧਰਨੇ ਤੇ ਬੈਠੇ ਨੇ, ਉਹ ਆਪੋ ਆਪਣੇ ਘਰਾਂ ਨੂੰ ਜਾਣ। ਕਿਸੇ ਦਾ ਜੀ ਨਹੀਂ ਕਰਦਾ ਕਿ ਆਪਣੇ ਬੱਚਿਆਂ ਨੂੰ ਛੱਡ ਕੇ ਦੀਆਂ ਪੋਹ ਮਾਘ ਦੀਆਂ ਪੋਹ ਦੀਆਂ ਠੰਡਾਂ ਦੇ ਵਿੱਚ ਜਿਹੜਾ ਸੜਕਾਂ ਤੇ ਬੈਠਣ, ਇਹ ਕਿਤੇ ਨਾ ਕਿਤੇ ਕੇਂਦਰ ਵੱਲੋਂ ਜਿਹੜਾ ਵਤੀਰਾ ਉਹ ਕਿਸਾਨ ਦੇ ਵਿਰੋਧ 'ਚ ਹੈ। ਸੋ ਪਿੱਛੇ ਵੀ ਤੁਸੀਂ ਬਿਆਨ ਵੀ ਸੁਣੇ ਹੋਣੇ ਕਿ ਬਹੁਤ ਕੁਝ ਉਹਨਾਂ ਨੇ ਕਿਸਾਨਾਂ ਦੇ ਖਿਲਾਫ ਬੋਲਿਆ ਕਿ ਅਸੀਂ ਜਿਵੇਂ ਹਰਿਆਣਾ 'ਚ ਵੀ ਜਿੱਤ ਗਏ ਵੀ ਸਾਡਾ ਕੀ ਵਿਗਾੜ ਲਿਆ ਕਿਸਾਨਾਂ ਨੇ, ਜਾਂ ਉੱਤਰਾਖੰਡ ਦੇ ਵਿੱਚ ਵੀ ਕਿਸੇ ਮੰਤਰੀ ਵੱਲੋਂ ਜਿਹੜੇ ਉਦੋਂ ਕਿਸਾਨਾਂ ਤੇ ਜਿਹੜੀ ਗੱਡੀ ਗੁੱਡੀ ਚੜਾਈ ਗਈ ਸੀ, ਉਹਦਾ ਵੀ ਕੋਈ ਹਜੇ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ। ਇੱਥੋਂ ਇਹ ਲੱਗਦਾ ਕਿ ਜਿਹੜੀ ਡਿਕਟੇਟਰਸ਼ਿਪ ਹੈ ਉਹ ਕੇਂਦਰ ਦੀ ਰਗ ਰਗ ਦੇ ਵਿੱਚ ਹੈ। ਉਹਨਾਂ ਨੂੰ ਚਾਹੀਦਾ ਕਿ ਕਦੇ ਵੀ ਜਿੰਨਾ ਤੁਸੀਂ ਨਿਮਕੇ ਚੱਲੋਗੇ ਉਨਾ ਹੀ ਤੁਸੀਂ ਲੰਬਾ ਸਮਾਂ ਚੱਲੋਗੇ, ਜਿੰਨਾ ਕੋਈ ਆਕੜ ਕੇ ਚੱਲਦਾ ਉਹਦੀ ਆਕੜ ਹੈ ਜਿਹੜੀ ਛੇਤੀ ਟੁੱਟ ਜਾਂਦੀ ਹੈ। ਸੋ ਉਹਨਾਂ ਨੂੰ ਵੀ ਨਿਮਕੇ ਚੱਲਣ ਦੀ ਲੋੜ ਹੈ। ਲੋਕਾਂ ਨੇ ਜੇ ਉਹਨਾਂ ਨੂੰ ਫਤਵਾ ਦੇਤਾ ਤਾਂ ਇਹਦਾ ਇਹ ਮਤਲਬ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਨਗੇ। ਉਹਨਾਂ ਦਾ ਫਰਜ਼ ਬਣਦਾ ਕਿ ਕਿਸਾਨਾਂ ਨੂੰ ਬਿਠਾਉਣ, ਬੁਲਾਉਣ, ਆਪ ਆਉਣ, ਆਪ ਭੇਜਣ, ਆਪਦੇ ਮੰਤਰੀ ਭੇਜਣ, ਆਪ ਬਿਠਾ ਕੇ ਗੱਲ ਕਰਨ। ਦੱਸੋ ਜੀ ਕੀ ਗੱਲ ਹੈ?
ਜੋੜਾਮਾਜਰਾ ਸਾਹਿਬ, ਜਦੋਂ ਪਿਛਲੀ ਵਾਰੇ ਅੰਦੋਲਨ
ਸੱਚੇ ਪਾਤਸ਼ਾਹ ਦੁਆ ਬੇਨਤੀ ਜੋ ਉਹਦੇ ਲਈ ਕਰਦਾ ਕਿ ਸੱਚੇ ਪਾਤਸ਼ਾਹ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਨੂੰ ਤੰਦਰੁਸਤ ਰੱਖਿਓ, ਕਿਉਂਕਿ ਇਹੋ ਜਿਹੇ ਯੋਧੇ ਜਿਹੜੇ ਸਟੇਟ ਲਈ, ਦੇਸ਼ ਲਈ ਲੜ ਰਹੇ ਨੇ, ਇਹ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ। ਸੋ ਇਹਨਾਂ ਦੀ ਸਿਹਤ ਹੈ ਜਿਹੜੀ ਉਹ ਦਰੁਸਤ ਰਹੇ, ਠੀਕ ਰਹੇ। ਔਰ ਉਹਦੇ ਨਾਲ ਹੀ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਕੇਂਦਰ ਸਰਕਾਰ ਆਪਣਾ ਜਿਹੜਾ ਪੱਖਪਾਤੀ ਵਤੀਰਾ ਉਹਨੂੰ ਛੱਡ ਕੇ ਇੱਕ ਇਹ ਪਤਾ ਲੱਗੇ ਕਿ ਜਿਹੜਾ ਦੇਸ਼ ਦਾ ਸ਼ਾਸਕ ਹੁੰਦਾ ਉਹਦੇ ਵਾਸਤੇ ਸਾਰੀ ਪ੍ਰਜਾ ਜਿਹੜੀ ਇੱਕ ਸਮਾਨ ਹੁੰਦੀ ਹੈ, ਤੇ ਉਹਨਾਂ ਨੂੰ ਚਾਹੀਦਾ ਕਿ ਕਿਸਾਨਾਂ ਦਾ ਪੱਖ ਸੁਣਨ, ਉਹਨਾਂ ਦੇ ਮਸਲੇ ਨੇ ਜਿਹੜੇ ਉਹਨਾਂ ਨੂੰ ਹੱਲ ਕਰਨ। ਜਿਹੜੇ ਸਾਡੇ ਕਿਸਾਨ ਵੀਰ ਲਗਾਤਾਰ ਪਿਛਲੇ ਇੱਕ ਸਾਲ ਤੋਂ ਧਰਨੇ ਤੇ ਬੈਠੇ ਨੇ, ਉਹ ਆਪੋ ਆਪਣੇ ਘਰਾਂ ਨੂੰ ਜਾਣ। ਕਿਸੇ ਦਾ ਜੀ ਨਹੀਂ ਕਰਦਾ ਕਿ ਆਪਣੇ ਬੱਚਿਆਂ ਨੂੰ ਛੱਡ ਕੇ ਦੀਆਂ ਪੋਹ ਮਾਘ ਦੀਆਂ ਪੋਹ ਦੀਆਂ ਠੰਡਾਂ ਦੇ ਵਿੱਚ ਜਿਹੜਾ ਸੜਕਾਂ ਤੇ ਬੈਠਣ। ਇਹ ਕਿਤੇ ਨਾ ਕਿਤੇ ਕੇਂਦਰ ਵੱਲੋਂ ਜਿਹੜਾ ਵਤੀਰਾ ਉਹ ਕਿਸਾਨ ਦੇ ਵਿਰੋਧ 'ਚ ਹੈ। ਸੋ ਪਿੱਛੇ ਵੀ ਤੁਸੀਂ ਬਿਆਨ ਵੀ ਸੁਣੇ ਹੋਣੇ ਕਿ ਬਹੁਤ ਕੁਝ ਉਹਨਾਂ ਨੇ ਕਿਸਾਨਾਂ ਦੇ ਖਿਲਾਫ ਬੋਲਿਆ ਕਿ ਅਸੀਂ ਜਿਵੇਂ ਹਰਿਆਣਾ 'ਚ ਵੀ ਜਿੱਤ ਗਏ ਵੀ ਸਾਡਾ ਕੀ ਵਿਗਾੜ ਲਿਆ ਕਿਸਾਨਾਂ ਨੇ, ਜਾਂ ਉੱਤਰਾਖੰਡ ਦੇ ਵਿੱਚ ਵੀ ਕਿਸੇ ਮੰਤਰੀ ਵੱਲੋਂ ਜਿਹੜੇ ਉਦੋਂ ਕਿਸਾਨਾਂ ਤੇ ਜਿਹੜੀ ਗੱਡੀ ਗੁੱਡੀ ਚੜਾਈ ਗਈ ਸੀ, ਉਹਦਾ ਵੀ ਕੋਈ ਹਜੇ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ। ਇੱਥੋਂ ਇਹ ਲੱਗਦਾ ਕਿ ਜਿਹੜੀ ਡਿਕਟੇਟਰਸ਼ਿਪ ਹੈ ਉਹ ਕੇਂਦਰ ਦੀ ਰਗ ਰਗ ਦੇ ਵਿੱਚ ਹੈ। ਉਹਨਾਂ ਨੂੰ ਚਾਹੀਦਾ ਕਿ ਕਦੇ ਵੀ ਜਿੰਨਾ ਤੁਸੀਂ ਨਿਮਕੇ ਚੱਲੋਗੇ ਉਨਾ ਹੀ ਤੁਸੀਂ ਲੰਬਾ ਸਮਾਂ ਚੱਲੋਗੇ, ਜਿੰਨਾ ਕੋਈ ਆਕੜ ਕੇ ਚੱਲਦਾ ਉਹਦੀ ਆਕੜ ਹੈ ਜਿਹੜੀ ਛੇਤੀ ਟੁੱਟ ਜਾਂਦੀ ਹੈ। ਸੋ ਉਹਨਾਂ ਨੂੰ ਵੀ ਨਿਮਕੇ ਚੱਲਣ ਦੀ ਲੋੜ ਹੈ। ਲੋਕਾਂ ਨੇ ਜੇ ਉਹਨਾਂ ਨੂੰ ਫਤਵਾ ਦੇਤਾ ਤਾਂ ਇਹਦਾ ਇਹ ਮਤਲਬ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਨਗੇ। ਉਹਨਾਂ ਦਾ ਫਰਜ਼ ਬਣਦਾ ਕਿ ਕਿਸਾਨਾਂ ਨੂੰ ਬਿਠਾਉਣ, ਬੁਲਾਉਣ, ਆਪ ਆਉਣ, ਆਪ ਭੇਜਣ, ਆਪਦੇ ਮੰਤਰੀ ਭੇਜਣ, ਆਪ ਬਿਠਾ ਕੇ ਗੱਲ ਕਰਨ। ਦੱਸੋ ਜੀ ਕੀ ਗੱਲ ਹੈ?
ਜੋੜਾਮਾਜਰਾ ਸਾਹਿਬ, ਜਦੋਂ ਪਿਛਲੀ ਵਾਰੇ ਅੰਦੋਲਨ।
ਸੱਚੇ ਪਾਤਸ਼ਾਹ ਦੁਆ ਬੇਨਤੀ ਜੋ ਉਹਦੇ ਲਈ ਕਰਦਾ ਕਿ ਸੱਚੇ ਪਾਤਸ਼ਾਹ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਨੂੰ ਤੰਦਰੁਸਤ ਰੱਖਿਓ, ਕਿਉਂਕਿ ਇਹੋ ਜਿਹੇ ਯੋਧੇ ਜਿਹੜੇ ਸਟੇਟ ਲਈ, ਦੇਸ਼ ਲਈ ਲੜ ਰਹੇ ਨੇ, ਇਹ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ। ਸੋ ਇਹਨਾਂ ਦੀ ਸਿਹਤ ਹੈ ਜਿਹੜੀ ਉਹ ਦਰੁਸਤ ਰਹੇ, ਠੀਕ ਰਹੇ। ਔਰ ਉਹਦੇ ਨਾਲ ਹੀ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਕੇਂਦਰ ਸਰਕਾਰ ਆਪਣਾ ਜਿਹੜਾ ਪੱਖਪਾਤੀ ਵਤੀਰਾ ਉਹਨੂੰ ਛੱਡ ਕੇ ਇੱਕ ਇਹ ਪਤਾ ਲੱਗੇ ਕਿ ਜਿਹੜਾ ਦੇਸ਼ ਦਾ ਸ਼ਾਸਕ ਹੁੰਦਾ ਉਹਦੇ ਵਾਸਤੇ ਸਾਰੀ ਪ੍ਰਜਾ ਜਿਹੜੀ ਇੱਕ ਸਮਾਨ ਹੁੰਦੀ ਹੈ, ਤੇ ਉਹਨਾਂ ਨੂੰ ਚਾਹੀਦਾ ਕਿ ਕਿਸਾਨਾਂ ਦਾ ਪੱਖ ਸੁਣਨ, ਉਹਨਾਂ ਦੇ ਮਸਲੇ ਨੇ ਜਿਹੜੇ ਉਹਨਾਂ ਨੂੰ ਹੱਲ ਕਰਨ। ਜਿਹੜੇ ਸਾਡੇ ਕਿਸਾਨ ਵੀਰ ਲਗਾਤਾਰ ਪਿਛਲੇ ਇੱਕ ਸਾਲ ਤੋਂ ਧਰਨੇ ਤੇ ਬੈਠੇ ਨੇ, ਉਹ ਆਪੋ ਆਪਣੇ ਘਰਾਂ ਨੂੰ ਜਾਣ। ਕਿਸੇ ਦਾ ਜੀ ਨਹੀਂ ਕਰਦਾ ਕਿ ਆਪਣੇ ਬੱਚਿਆਂ ਨੂੰ ਛੱਡ ਕੇ ਦੀਆਂ ਪੋਹ ਮਾਘ ਦੀਆਂ ਪੋਹ ਦੀਆਂ ਠੰਡਾਂ ਦੇ ਵਿੱਚ ਜਿਹੜਾ ਸੜਕਾਂ ਤੇ ਬੈਠਣ। ਇਹ ਕਿਤੇ ਨਾ ਕਿਤੇ ਕੇਂਦਰ ਵੱਲੋਂ ਜਿਹੜਾ ਵਤੀਰਾ ਉਹ ਕਿਸਾਨ ਦੇ ਵਿਰੋਧ 'ਚ ਹੈ। ਸੋ ਪਿੱਛੇ ਵੀ ਤੁਸੀਂ ਬਿਆਨ ਵੀ ਸੁਣੇ ਹੋਣੇ ਕਿ ਬਹੁਤ ਕੁਝ ਉਹਨਾਂ ਨੇ ਕਿਸਾਨਾਂ ਦੇ ਖਿਲਾਫ ਬੋਲਿਆ ਕਿ ਅਸੀਂ ਜਿਵੇਂ ਹਰਿਆਣਾ 'ਚ ਵੀ ਜਿੱਤ ਗਏ ਵੀ ਸਾਡਾ ਕੀ ਵਿਗਾੜ ਲਿਆ ਕਿਸਾਨਾਂ ਨੇ, ਜਾਂ ਉੱਤਰਾਖੰਡ ਦੇ ਵਿੱਚ ਵੀ ਕਿਸੇ ਮੰਤਰੀ ਵੱਲੋਂ ਜਿਹੜੇ ਉਦੋਂ ਕਿਸਾਨਾਂ ਤੇ ਜਿਹੜੀ ਗੱਡੀ ਗੁੱਡੀ ਚੜਾਈ ਗਈ ਸੀ, ਉਹਦਾ ਵੀ ਕੋਈ ਹਜੇ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ। ਇੱਥੋਂ ਇਹ ਲੱਗਦਾ ਕਿ ਜਿਹੜੀ ਡਿਕਟੇਟਰਸ਼ਿਪ ਹੈ ਉਹ ਕੇਂਦਰ ਦੀ ਰਗ ਰਗ ਦੇ ਵਿੱਚ ਹੈ। ਉਹਨਾਂ ਨੂੰ ਚਾਹੀਦਾ ਕਿ ਕਦੇ ਵੀ ਜਿੰਨਾ ਤੁਸੀਂ ਨਿਮਕੇ ਚੱਲੋਗੇ ਉਨੇ ਹੀ ਤੁਸੀਂ ਲੰਬਾ ਸਮਾਂ ਚੱਲੋਗੇ, ਜਿੰਨਾ ਕੋਈ ਆਕੜ ਕੇ ਚੱਲਦਾ ਉਹਦੀ ਆਕੜ ਹੈ ਜਿਹੜੀ ਛੇਤੀ ਟੁੱਟ ਜਾਂਦੀ ਹੈ। ਸੋ ਉਹਨਾਂ ਨੂੰ ਵੀ ਨਿਮਕੇ ਚੱਲਣ ਦੀ ਲੋੜ ਹੈ। ਲੋਕਾਂ ਨੇ ਜੇ ਉਹਨਾਂ ਨੂੰ ਫਤਵਾ ਦੇਤਾ, ਇਹਦਾ ਇਹ ਮਤਲਬ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਨਗੇ। ਉਹਨਾਂ ਦਾ ਫਰਜ਼ ਬਣਦਾ ਕਿ ਕਿਸਾਨਾਂ ਨੂੰ ਬਿਠਾਉਣ, ਬੁਲਾਉਣ, ਆਪ ਆਉਣ, ਆਪ ਭੇਜਣ, ਆਪਦੇ ਮੰਤਰੀ ਭੇਜਣ, ਆਪ ਬਿਠਾ ਕੇ ਗੱਲ ਕਰਨ। ਦੱਸੋ ਜੀ ਕੀ ਗੱਲ ਹੈ?
ਜੋੜਾਮਾਜਰਾ ਸਾਹਿਬ, ਜਦੋਂ ਪਿਛਲੀ ਵਾਰੇ ਅੰਦੋਲਨ
ਸੱਚੇ ਪਾਤਸ਼ਾਹ ਦੁਆ ਬੇਨਤੀ ਜੋ ਦੇ ਲਈ ਕਰਦਾ ਕਿ ਸੱਚੇ ਪਾਤਸ਼ਾਹ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਨੂੰ ਤੰਦਰੁਸਤ ਰੱਖਿਓ, ਕਿਉਂਕਿ ਇਹੋ ਜਿਹੇ ਯੋਧੇ ਜਿਹੜੇ ਸਟੇਟ ਲਈ, ਦੇਸ਼ ਲਈ ਲੜ ਰਹੇ ਨੇ, ਇਹ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ। ਸੋ ਇਹਨਾਂ ਦੀ ਸਿਹਤ ਹੈ ਜਿਹੜੀ ਉਹ ਦਰੁਸਤ ਰਹੇ, ਠੀਕ ਰਹੇ। ਔਰ ਉਹਦੇ ਨਾਲ ਹੀ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਕੇਂਦਰ ਸਰਕਾਰ ਆਪਣਾ ਜਿਹੜਾ ਪੱਖਪਾਤੀ ਵਤੀਰਾ ਉਹਨੂੰ ਛੱਡ ਕੇ ਇੱਕ ਇਹ ਪਤਾ ਲੱਗੇ ਕਿ ਜਿਹੜਾ ਦੇਸ਼ ਦਾ ਸ਼ਾਸਕ ਹੁੰਦਾ ਉਹਦੇ ਵਾਸਤੇ ਸਾਰੀ ਪ੍ਰਜਾ ਜਿਹੜੀ ਇੱਕ ਸਮਾਨ ਹੁੰਦੀ ਹੈ, ਤੇ ਉਹਨਾਂ ਨੂੰ ਚਾਹੀਦਾ ਕਿ ਕਿਸਾਨਾਂ ਦਾ ਪੱਖ ਸੁਣਨ, ਉਹਨਾਂ ਦੇ ਮਸਲੇ ਨੇ ਜਿਹੜੇ ਉਹਨਾਂ ਨੂੰ ਹੱਲ ਕਰਨ। ਜਿਹੜੇ ਸਾਡੇ ਕਿਸਾਨ ਵੀਰ ਲਗਾਤਾਰ ਪਿਛਲੇ ਇੱਕ ਸਾਲ ਤੋਂ ਧਰਨੇ ਤੇ ਬੈਠੇ ਨੇ, ਉਹ ਆਪੋ ਆਪਣੇ ਘਰਾਂ ਨੂੰ ਜਾਣ। ਕਿਸੇ ਦਾ ਜੀ ਨਹੀਂ ਕਰਦਾ ਕਿ ਆਪਣੇ ਬੱਚਿਆਂ ਨੂੰ ਛੱਡ ਕੇ ਇਹਦੀਆਂ ਪੋਹ ਮਾਘ ਦੀਆਂ ਪੋਹ ਦੀਆਂ ਠੰਡਾਂ ਦੇ ਵਿੱਚ ਜਿਹੜਾ ਸੜਕਾਂ ਤੇ ਬੈਠਣ। ਇਹ ਕਿਤੇ ਨਾ ਕਿਤੇ ਕੇਂਦਰ ਵੱਲੋਂ ਜਿਹੜਾ ਵਤੀਰਾ ਉਹ ਕਿਸਾਨ ਦੇ ਵਿਰੋਧ 'ਚ ਹੈ। ਸੋ ਪਿੱਛੇ ਵੀ ਤੁਸੀਂ ਬਿਆਨ ਵੀ ਸੁਣੇ ਹੋਣੇ ਕਿ ਬਹੁਤ ਕੁਝ ਉਹਨਾਂ ਨੇ ਕਿਸਾਨਾਂ ਦੇ ਖਿਲਾਫ ਬੋਲਿਆ ਕਿ ਅਸੀਂ ਜਿਵੇਂ ਹਰਿਆਣਾ 'ਚ ਵੀ ਜਿੱਤ ਗਏ ਵੀ ਸਾਡਾ ਕੀ ਵਿਗਾੜ ਲਿਆ ਕਿਸਾਨਾਂ ਨੇ, ਜਾਂ ਉੱਤਰਾਖੰਡ ਦੇ ਵਿੱਚ ਵੀ ਕਿਸੇ ਮੰਤਰੀ ਵੱਲੋਂ ਜਿਹੜੇ ਉਦੋਂ ਕਿਸਾਨਾਂ ਤੇ ਜਿਹੜੀ ਗੱਡੀ ਗੁੱਡੀ ਚੜਾਈ ਗਈ ਸੀ, ਉਹਦਾ ਵੀ ਕੋਈ ਹਜੇ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ। ਇੱਥੋਂ ਇਹ ਲੱਗਦਾ ਕਿ ਜਿਹੜੀ ਡਿਕਟੇਟਰਸ਼ਿਪ ਹੈ ਉਹ ਕੇਂਦਰ ਦੀ ਰਗ ਰਗ ਦੇ ਵਿੱਚ ਹੈ। ਉਹਨਾਂ ਨੂੰ ਚਾਹੀਦਾ ਕਿ ਕਦੇ ਵੀ ਜਿੰਨਾ ਤੁਸੀਂ ਨਿਮਕੇ ਚੱਲੋਗੇ ਉਨੇ ਲੰਬਾ ਸਮਾਂ ਚੱਲੋਗੇ, ਜਿੰਨਾ ਕੋਈ ਆਕੜ ਕੇ ਚੱਲਦਾ ਉਹਦੀ ਆਕੜ ਹੈ ਜਿਹੜੀ ਛੇਤੀ ਟੁੱਟ ਜਾਂਦੀ ਹੈ। ਸੋ ਉਹਨਾਂ ਨੂੰ ਵੀ ਨਿਮਕੇ ਚੱਲਣ ਦੀ ਲੋੜ ਹੈ। ਲੋਕਾਂ ਨੇ ਜੇ ਉਹਨਾਂ ਨੂੰ ਫਤਵਾ ਦੇਤਾ, ਇਹਦਾ ਇਹ ਮਤਲਬ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਨਗੇ। ਉਹਨਾਂ ਦਾ ਫਰਜ਼ ਬਣਦਾ ਕਿ ਕਿਸਾਨਾਂ ਨੂੰ ਬਿਠਾਉਣ, ਬੁਲਾਉਣ, ਆਪ ਆਉਣ, ਆਪ ਭੇਜਣ, ਆਪਦੇ ਮੰਤਰੀ ਭੇਜਣ, ਆਪ ਬਿਠਾ ਕੇ ਗੱਲ ਕਰਨ। ਦੱਸੋ ਜੀ ਕੀ ਗੱਲ ਹੈ?
ਜੋੜਾਮਾਜਰਾ ਸਾਹਿਬ, ਜਦੋਂ ਪਿਛਲੀ ਵਾਰੇ ਅੰਦੋਲਨ।